ਜੈਕਟ ਪਵਾ ਕੇ ਤੇ ਆਪਾਂ ਨੂੰ peraceling ਦਾ ਮਜ਼ਾ ਕਰਵਾਉਣ ਵਾਸਤੇ ਇਹਨਾਂ ਨੇ ਛੱਡ ਦਿੱਤਾ ਸਮੁੰਦਰ ਦੇ ਉੱਪਰਲੇ ਬੰਨੇ। ਤੇ ਜਦੋਂ ਆਪਾਂ peraceling ਕਰਦੇ ਹਾਂ ਤੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਵੱਖਰਾ ਅਨੁਭਵ ਹੁੰਦਾ ਤੇ ਪਾਣੀ ਦੇ ਵਿੱਚ ਗੋਤੇ ਵੀ ਦਵਾਉਂਦੇ ਨੇ। ਤੇ ਆਪਾਂ ਇਹਨਾਂ ਨੂੰ ਪਹਿਲਾਂ ਹੀ ਕਹਿ ਤਾ, ਯਾਰ ਕੱਪੜੇ ਕੁੱਪੜੇ ਜ਼ਿਆਦਾ ਗਿੱਲੇ ਨਾ ਕਰਿਆ ਜੇ। ਤੇ ਕਹਿੰਦੇ ਚਲੋ ਕੋਈ ਨਹੀਂ, ਆਪਾਂ ਤੁਹਾਨੂੰ ਘੱਟ ਹੀ ਜਿਹੜੀ ਆ ਡਿਪ ਕਰਾਵਾਂਗੇ ਸਮੁੰਦਰ ਦੇ ਵਿੱਚ। ਤੇ ਜਿਵੇਂ ਜਿਵੇਂ ਰੱਸੀ ਨੂੰ ਖੋਲ੍ਹਦੇ ਜਾਂਦੇ ਆ, ਉਵੇਂ ਉਵੇਂ ਆਪਾਂ ਹਵਾ ਨਾਲ ਗੱਲਾਂ ਕਰਦੇ ਗਾਂਹ ਦੇ ਗਾਂਹ ਲਈ ਜਾਂਦੇ ਆ।
ਆਪਾਂ ਨਾ ਅੱਜ ਦਾ ਦਿਨ ਸਾਰੀਆਂ ਬੀਚਾਂ ਹੀ ਵੇਖਾਂਗੇ, ਜਿੰਨੀਆਂ ਵੀ goa ਸ਼ਹਿਰ ਦੇ ਨਾਲ ਨਾਲ ਸਮੁੰਦਰ ਦੇ ਲੱਗਦੀਆਂ ਨੇ ਬੀਚਾਂ। ਤੇ ਇੱਥੇ ਸਾਰੇ ਰੈਸਟੋਰੈਂਟ ਵੀ ਬਣੇ ਹੋਏ ਤੇ ਨਾਲ ਵੇਖਣ ਨੂੰ ਬਹੁਤ ਕੁਝ ਆ। ਵੇਖੋ ਕਿੱਡੇ ਕਿੱਡੇ ਵੱਡੇ ਕਰੂਜ਼ ਜਿਹੜੇ ਆ ਆਏ ਹੋਏ। ਤੇ ਇੱਧਰ ਸਵੇਰੇ ਲੱਗ ਪੈਂਦੀਆਂ ਐਕਟੀਵਿਟੀਆਂ ਹੋਣ ਤੇ ਇਹ ਉੱਧਰਲੇ ਬੰਨੇ ਇੱਧਰ ਡਾਇਰੈਕਟ ਹੀ ਪਾਰ ਕਰਵਾਉਂਦੇ। ਤੇ ਹੁਣ ਅੱਜ ਦਾ ਦਿਨ ਆਪਣਾ ਸਾਰਾ ਦਿਨ goa ਦੀਆਂ ਬੀਚਾਂ ਤੇ ਚੱਲੂਗਾ। ਤੇ ਹੁਣ ਆਪਾਂ ਤਿਆਰ ਹੋ ਕੇ ਨਿਕਲ ਰਹੇ ਹਾਂ ਇੱਥੋਂ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਸਵੇਰ ਦੀ ਸਤਿ ਸ੍ਰੀ ਅਕਾਲ। ਬ੍ਰਿਜ ਤੇ ਹੇਠਲੇ ਬੰਨੇ ਸਿੰਘ ਸਭਾ ਗੁਰਦੁਆਰਾ ਤੇ ਰਾਤ ਆਪਾਂ ਉੱਥੋਂ ਗੁਰਦੁਆਰਾ ਸਾਹਿਬ ਰੁਕੇ ਸੀਗੇ। ਲੋਕਰ ਵਗੈਰਾ ਮਿਲ ਜਾਂਦੇ ਨੇ ਤੇ ਰਾਤ ਆਪਾਂ ਇਸ ਗੁਰਦੁਆਰਾ ਸਾਹਿਬ 'ਚ ਰੁਕੇ ਹਾਂ। ਤੇ ਹੁਣ ਨਹਾ ਕੇ ਇੱਕ ਵਾਰੀ ਫਰੈਸ਼ ਹੋ ਕੇ ਤੇ ਨਿਕਲੇ ਹਾਂ। ਨਾਸ਼ਤਾ ਕਰ ਲਿਆ ਸੀ ਇੱਥੋਂ। ਤੇ ਅੱਜ goa ਦੇ ਜਿੰਨੇ ਵੀ ਬੀਚ ਹੋਣਗੇ, ਉਹ ਸਾਰੇ ਆਪਾਂ ਘੁੰਮਣ ਦੀ ਕੋਸ਼ਿਸ਼ ਕਰਾਂਗੇ। ਤੇ ਬਣੇ ਰਿਹਾ ਜੀ ਆਪਣੀ ਵੀਡੀਓ ਨਾਲ। ਸਫ਼ਰ ਬਹੁਤ ਵਧੀਆ ਨਿਕਲ ਰਿਹਾ ਆ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ। ਤੇ ਤੁਸੀਂ ਬਹੁਤ ਸਪੋਰਟ ਕਰਦੇ ਪਏ ਹੋ। ਇਸੇ ਤਰ੍ਹਾਂ ਆਪਣੇ YouTube, Facebook ਤੇ Instagram ਨੂੰ ਫੋਲੋ ਕਰਦੇ ਰਹੋ ਤੇ ਵਧੀਆ ਵਧੀਆ ਕਮੈਂਟ ਤੇ ਸ਼ੇਅਰ ਸ਼ੂਰ ਕਰਦੇ ਰਹੋ। ਤੇ ਤੁਹਾਨੂੰ goa ਘੁਮਾਉਣੇ ਆ ਅੱਜ, ਉਸ ਤੋਂ ਗਾਂਹ ਫਿਰ ਆਪਾਂ Kerla ਵਾਲੀ ਸਾਈਡ ਨੂੰ ਨਿਕਲਾਂਗੇ। ਕੋਸਟਲ ਰੋਡ ਤੇ ਨਾ ਐਦਾਂ ਨਾਲ ਨਾਲ ਸਮੁੰਦਰ ਹੈ ਤੇ ਨਾਲ ਹੀ ਬੀਚਾਂ ਬਣੀਆਂ ਹੋਈਆਂ ਨੇ, ਕਾਫੀ ਸਾਰੀਆਂ ਬੀਚਾਂ ਤੇ ਕਰਾਊਡ ਇੱਥੇ ਬਹੁਤ ਜ਼ਿਆਦਾ ਹੁੰਦਾ। ਤੇ ਆਪਾਂ ਨਾਲ ਨਾਲ ਜਿੰਨੀਆਂ ਵੀ ਬੀਚਾਂ ਉਹ ਵੇਖਦੇ ਜਾਣਾ। ਤੇ goa ਜਿਹੜਾ ਹੈ ਨਾ, ਉਹ ਬਹੁਤ ਹੀ ਸ਼ਾਨਦਾਰ ਹੈ ਤੇ ਜ਼ਿਆਦਾਤਰ ਇੱਥੇ ਵਿਦੇਸ਼ੀ ਲੋਕ ਆਣ ਕੇ ਸੈਰ ਸਪਾਟਾ ਕਰਨ ਆਉਂਦੇ ਨੇ। goa ਦੇ ਵਿੱਚ ਤੁਹਾਨੂੰ ਨਾ ਬਹੁਤ ਸਾਰੀਆਂ ਚਰਚਾਂ ਨਜ਼ਰ ਆਉਣਗੀਆਂ। ਤੇ ਆਹ ਮੈਂਗੋਸ ਫੋਰਟ, ਇੱਥੇ ਕਿਲ੍ਹਾ ਵੀ ਕੋਈ ਹੈਗਾ ਉੱਪਰਲੇ ਬੰਨੇ ਆ ਸ਼ਾਇਦ, ਤੇ ਇਹਨਾਂ ਨੂੰ ਪੁੱਛਦੇ ਹਾਂ ਜੇ ਕੋਈ ਹੋਇਆ। ਤੇ ਆਹ ਚਰਚਾਂ ਇੱਥੇ ਬਹੁਤ ਜ਼ਿਆਦੀਆਂ ਬਣੀਆਂ। ਮੈਂ ਪਿੱਛੋਂ ਕਾਫੀ ਤਕਰੀਬਨ 7-8 ਕਿਲੋਮੀਟਰ ਤੋਂ ਆ ਰਿਹਾ ਤੇ ਕਾਫੀ ਸਾਰੀਆਂ ਆਪਾਂ ਨੂੰ ਚਰਚਾਂ ਨਜ਼ਰ ਆਈਆਂ। ਤੇ ਇੱਥੇ ਹਿੰਦੂ ਕਮਿਊਨਿਟੀ ਵੀ ਹੈਗੀ ਆ ਤੇ ਕ੍ਰਿਸਚੀਅਨ ਕਮਿਊਨਿਟੀ ਵੀ ਬਹੁਤ ਹੈਗੀ ਆ। ਹੁਣ ਆਪਾਂ ਜਾ ਰਹੇ ਹਾਂ ਸਭ ਤੋਂ ਪਹਿਲਾਂ ਕੋਕੋ ਬੀਚ। ਖੇਤਾਂ ਦੇ ਵਿੱਚ ਦੀ ਰਸਤਾ ਜਾਂਦਾ ਆ, ਸੜਕ ਬਣੀ ਹੋਈ ਆ ਤੇ ਇਹਦੇ ਵਿੱਚ ਦੀ ਅਗਲੇ ਬੰਨੇ ਕੋਕੋ ਬੀਚ ਹੈ, ਜਿੱਥੇ ਡੋਲਫਿਨ ਜਾਂ ਸਮੁੰਦਰ ਦੇ ਵਿੱਚ ਹੋਰ ਵੀ ਅਗਾਂਹ ਐਕਟੀਵਿਟੀਆਂ ਹੈਗੀਆਂ ਘੁੰਮਣ ਵਾਲੀਆਂ, ਪਰ ਆਪਾਂ ਬਾਹਰ ਰਹਿ ਕੇ ਹੀ ਨਜ਼ਾਰੇ ਵੇਖਾਂਗੇ। ਰੀਜਨ ਕੀ ਆ, ਇੱਕ ਤਾਂ ਸਮਾਨ ਆਪਣੇ ਕੋਲ, ਦੂਜਾ ਸਮਾਨ ਤਾਂ ਆਪਾਂ ਗੁਰਦੁਆਰਾ ਸਾਹਿਬ ਰੱਖ ਆਏ ਸੀਗੇ, ਤੇ ਫਿਰ ਵੀ ਮੋਬਾਈਲ ਹੈ, ਚਾਰਜਰ ਹੈ, ਤੇ ਕਿਸੇ ਤੇ ਯਕੀਨ ਵੀ ਕਰਨਾ ਔਖਾ ਹੋ ਜਾਂਦਾ। ਸੋ ਇਸ ਕਰਕੇ ਆਪਾਂ ਜ਼ਿਆਦਾਤਰ ਸਮੁੰਦਰ ਦੇ ਵਿਚਲੀਆਂ ਐਕਟੀਵਿਟੀ ਨਹੀਂ ਕਰਾਂਗੇ ਜਿੰਨਾ ਚਿਰ ਕੋਈ ਆਪਣਾ ਜਾਣ ਪਹਿਚਾਣ ਨਹੀਂ ਹੁੰਦੀ ਕਿਸੇ ਨਾਲ। ਆਹ ਸਾਰੀ ਜ਼ਮੀਨ ਪੱਧਰੀ ਆ ਤੇ ਇਹਦੇ ਵਿੱਚ ਖੇਤੀ ਕੀਤੀ ਹੋਈ ਆ। ਕਿਤੇ ਉਹ ਸਟ੍ਰਾਬੇਰੀ ਪਿੱਛੇ ਲਾਈ ਹੋਈ ਆ ਤੇ ਆਹ ਕੁਝ ਹੋਰ ਵੀ ਇਹਨਾਂ ਨੇ ਬੀਜਿਆ ਹੈ। ਇੱਧਰ ਦੀਆਂ ਹੀ ਫਸਲਾਂ ਨੇ, ਆਪਣੇ ਵਾਲੀ ਫਸਲ ਨਹੀਂ ਹੈਗੀ। ਆਹ ਮੱਕੀ ਜ਼ਰੂਰ ਇਹਨਾਂ ਨੇ ਬੀਜੀ ਹੋਈ ਇੱਥੇ। ਤੇ ਇੱਧਰ ਕਾਫੀ ਹੈ, ਕਾਫੀ ਜ਼ਿਆਦੀਆਂ ਬੱਸਾਂ ਆਉਂਦੀਆਂ ਵੇਖੀਆਂ ਨੇ ਮੈਂ ਇੱਧਰ। ਸਵੇਰ ਦੇ ਟਾਈਮ ਇਹ ਪਾਰਕਿੰਗ ਸਾਰੀ ਭਰੀ ਹੋਈ ਹੈ, ਕਾਫੀ ਸਾਰੀਆਂ ਇੱਧਰ ਗੱਡੀਆਂ ਲੱਗੀਆਂ ਹੋਈਆਂ ਨੇ। ਆਪਾਂ ਦੇਖਦੇ ਹਾਂ cycle ਅੱਗੇ ਜਾਂਦਾ ਹੈ ਕਿ ਨਹੀਂ ਜਾਂਦਾ। ਇਹ ਆਪਾਂ ਬੀਚ ਦੇ ਕਿਨਾਰੇ ਤੇ ਉੱਥੇ ਆਂਟੀ ਕਹਿੰਦੀ ਆ, ਜਿੰਨਾ ਚਿਰ ਤੁਹਾਡੇ ਪੈਰਾਂ ਦੇ ਵਿੱਚ ਪਾਏ ਓਨਾ ਚਿਰ ਤੁਹਾਡੇ ਜੁੱਤੇ ਨੇ, ਉਦੋਂ ਬਾਅਦ ਦੇ ਵਿੱਚ ਕੋਈ ਇਹਦਾ ਵਾਲੀ ਵਾਰਸ ਨਹੀਂ ਗਾ। ਤੇ ਆਪਾਂ ਇੱਥੋਂ ਲਾਗੇ ਵੇਖ ਕੇ ਤੇ ਪਿੱਛੇ ਮੁੜ ਜਾਂਗੇ, ਕਿਉਂਕਿ ਇੱਥੇ ਸਾਰਾ ਜਿਹੜਾ ਨਾ ਪਾਣੀ ਨਾਲ ਨਾਲ ਬੀਚ ਦੇ ਤੇ ਕਚਰਾ ਹੈ। ਉਧਰਲੇ ਬੰਨੇ ਨਹੀਂ ਸੀਗਾ, ਪਰ ਇੱਥੇ ਸ਼ਹਿਰ ਦਾ ਮਾਹੌਲ ਹੋਣ ਕਰਕੇ ਨਾ ਤੇ ਕਚਰਾ। ਆ ਸਾਹਮਣੇ ਦੁਕਾਨਾਂ ਤੁਸੀਂ ਵੇਖੋ। ਇਸ ਟਾਈਮ ਆਪਾਂ ਆ ਚੁੱਕੇ ਆ ਕੋਕੋ ਬੀਚ। ਕੋਕੋ ਬੀਚ ਦੇ ਵਿੱਚ ਇੱਥੇ ਨਾ ਸਮੁੰਦਰੀ ਸਫ਼ਰ ਕਰਵਾਉਂਦੇ ਆ। ਆਹ ਦੂਰ ਦੂਰ ਤੁਸੀਂ ਵੇਖੋ, ਅਗਲੇ ਬੰਨੇ ਪਰਲੀ ਸਾਈਡ ਤੇ ਆ, ਨਾਰਥ ਤੇ ਸਾਊਥ ਵਿੱਚ ਲੈ ਕੇ ਜਾਂਦੇ ਆ, ਸਾਰੀਆਂ ਕਿਸ਼ਤੀਆਂ ਦੇ ਵਿੱਚ ਘੁਮਾਉਂਦੇ ਆ। ਅੱਧੇ ਘੰਟੇ ਦੀ ਇਹਨਾਂ ਦੀ ride ਹੁੰਦੀ ਆ। ਤੇ ਆਪਾਂ cycle ਆਪਣਾ ਇੱਥੇ ਲਾ ਦਿੱਤਾ ਤੇ ਕੁਝ ਟਾਈਮ ਇੱਥੇ ਆਪਾਂ ਗੁਜ਼ਾਰਾਂਗੇ, ਉਸ ਤੋਂ ਬਾਅਦ ਦੇ ਵਿੱਚ ਫਿਰ ਅੱਗੇ ਵਧਾਂਗੇ। ਮੌਸਮ ਦੀ ਗੱਲ ਕਰੀਏ ਤਾਂ ਮੌਸਮ ਠੀਕ ਹੈ, ਕੋਈ ਇੱਥੇ ਖਾਸ ਗਰਮੀ ਨਹੀਂ ਹੈਗੀ। ਤੇ ਇਹ ਜਿਹੜਾ ਮੌਸਮ ਸਭ ਤੋਂ ਠੰਡਾ ਮੌਸਮ ਗਿਣਿਆ ਜਾਂਦਾ, ਉਸ ਤੋਂ ਅਗਾਂਹ ਜਦੋਂ ਜੂਨ ਜੁਲਾਈ ਦਾ ਮਹੀਨਾ ਆਉਂਦਾ ਤੇ ਗਰਮੀ ਹੱਦ ਤੋਂ ਜ਼ਿਆਦਾ ਵੱਧ ਜਾਂਦੀ ਹੈ ਇਸ ਜਗ੍ਹਾ ਤੇ। ਇਸ ਬੀਚ ਦੇ ਇੱਧਰਲੇ ਬੰਨੇ ਸਾਰੇ ਨਾਰੀਅਲ ਦੇ ਦਰਖਤ ਨੇ ਤੇ ਆਹ ਦੂਰ ਦੂਰ ਤੱਕ ਪਾਣੀ ਦੇ ਵਿੱਚ ਹੀ ਘੁੰਮਦੀਆਂ ਹੋਈਆਂ ਸ਼ਿਪਾਂ। ਇੱਥੇ ਜ਼ਿਆਦਾਤਰ ਆਪਾਂ ਵੇਖ ਰਹੇ ਹਾਂ ਵੀ ਇੰਡੀਅਨ ਨੇ, ਫੋਰਨ ਵਾਲੇ ਇਸ ਬੀਚ ਤੇ ਘੱਟ ਆਉਂਦੇ ਨੇ। ਉਹਨਾਂ ਦਾ ਜ਼ਿਆਦਾਤਰ ਕੀ ਹੁੰਦਾ ਵੀ ਉਹ ਘੁੰਮਦੇ ਨੇ ਜਿੱਥੇ ਉਹਨਾਂ ਨੂੰ ਰੈਸਟੋਰੈਂਟ ਬਣੇ ਹੁੰਦੇ ਆ ਤੇ ਜਿੱਥੇ ਬਾਰ ਹੁੰਦੇ ਨੇ। ਤੇ ਅੱਗੇ ਜਿਹੜੀ ਬੀਚ ਆਉਂਦੀ ਆ, ਉੱਥੇ ਕੱਲ੍ਹ ਆਪਾਂ ਵੇਖੇ ਬਹੁਤ ਸਾਰੇ ਬਾਹਰਲੇ ਜਿਹੜੇ ਫੋਰਨ ਵਾਲੇ ਸੀ ਘੁੰਮਣ ਵਾਲੇ। ਆਹ ਨਾਲ ਸਾਹਮਣੇ ਮਾਰਕੀਟ ਬਣੀ ਹੋਈ ਆ ਤੇ ਜਿਨ੍ਹਾਂ ਨੇ ਕੋਈ ਸ਼ਾਪਿੰਗ ਕਰਨੀ ਹੋਵੇ ਉੱਧਰੋਂ ਕਰ ਸਕਦੇ ਨੇ। ਜਿਹੜੇ ਬਾਹਰਲੇ ਪਹਿਰਾਵੇ ਆ, ਸਾਰਾ ਕੁਝ ਬਾਹਰ ਦਾ ਇਹਨਾਂ ਦੁਕਾਨਾਂ ਤੇ ਵੇਖਣ ਨੂੰ ਮਿਲਦਾ ਹੈਗਾ। ਬੰਨੇ ਸਮੁੰਦਰ ਦੇ ਕਿਨਾਰੇ ਤੋਂ ਆਏ ਸੀ ਤੇ ਆਹ ਦਰਿਆ ਨੂੰ ਕ੍ਰੋਸ ਕਰਕੇ ਹੁਣ ਆਪਾਂ ਜਿੱਧਰਲੇ ਬੰਨੇ ਕੱਲ੍ਹ ਆਏ ਸੀ ਨਾ, ਉੱਧਰਲੇ ਬੰਨੇ ਸਾਈਡ ਤੇ ਜਾਣਾ। ਇੱਧਰ ਕਾਫੀ ਬੀਚਾਂ ਆਈਆਂ। ਅੱਜ ਸਾਰਾ ਦਿਨ ਇਹ ਕੁਝ ਵੇਖਣਾ ਆਪਾਂ।
ਹੁਣ ਆਪਾਂ ਜਾ ਰਹੇ ਹਾਂ ਅਗਾਡਾ ਫੋਰਟ ਤੇ ਇੱਕ ਇੱਥੇ ਅਗਾਡਾ ਜੇਲ੍ਹ ਹੈ ਤੇ ਇਹ ਫੋਰਟ ਦੇ ਉੱਪਰ ਆਪਾਂ ਜਾਂਦੇ ਹਾਂ। ਕਾਫੀ ਚੜ੍ਹਾਈ ਚੜ੍ਹ ਕੇ ਆਉਣਾ ਪੈਂਦਾ ਤੇ ਤਕਰੀਬਨ ਮੰਨ ਲਓ 2 ਕਿਲੋਮੀਟਰ ਮੇਨ ਰੋਡ ਤੋਂ ਉੱਪਰਲੇ ਬੰਨੇ ਆ, ਪਹਾੜੀ ਦੀ ਚੋਟੀ ਤੇ। ਗੋਦਾ ਬੀਚ, ਅਗੋਦਾ ਫੋਰਟ, ਅਗੋਦਾ ਜੇਲ੍ਹ, ਤਿੰਨੇ ਅਗੋਦੇ ਨੇ। ਤੇ ਕਿਲੇ ਦਾ ਐਂਟਰੀ ਕਰਨ ਵਾਲਾ ਰਾਹ ਇਹ ਆ ਤੇ ਬਾਹਰ ਨਿਕਲਣ ਵਾਸਤੇ ਉਹ ਉੱਪਰਲੀ ਸਾਈਡ ਥਾਣੀ ਘੁੰਮ ਕੇ ਜਾਣਾ ਪੈਂਦਾ। ਉੱਥੇ ਗਾਰਡ ਬੈਠਾ ਸੀ, ਉਹ ਕਹਿੰਦਾ ਬਾਈ ਬਹਿ ਜਾ, ਪਾਣੀ ਪੂਣੀ ਪੀ ਕੇ ਚੱਲ, cycle ਚਲਾ ਕੇ ਆਇਆ। ਮੈਂ ਕਿਹਾ ਕੋਈ ਨਹੀਂ, ਆਣ ਕੇ ਬੈਠਦਾ ਮੈਂ ਤੇਰੇ ਕੋਲ। ਇੱਥੇ ਟੂਰਿਸਟ ਕਾਫੀ ਆਉਂਦੇ ਹੈਗੇ ਆ। ਲਾਈਟ ਹਾਊਸ ਇੱਧਰ ਏ, ਉਹ ਵੀ ਗੋਡਾ ਫੋਰਟ ਤੇ ਹੈਪੀ ਪੇੜ, ਉਹ ਵੀ ਆਪਾਂ ਦੇਖਾਂਗੇ। ਤੇ ਇੱਧਰ ਗੱਡੀ ਵੇਖੋ ਕਿੱਡੀ ਘੈਂਟ ਹੈ ਨਾ। ਆਪਾਂ ਗੋਦਾ ਫੋਰਟ ਜਾ ਰਹੇ ਆ ਤੇ cycle ਨੂੰ ਆਪਾਂ ਇੱਥੇ ਪੋਲ ਦੇ ਨਾਲ ਲੌਕ ਕਰ ਦਿੱਤਾ ਤੇ ਬਾਈ ਕਹਿੰਦਾ ਕੋਈ ਨਹੀਂ, ਤੂੰ ਜਾ ਕੇ ਵੇਖ ਆ। ਅੱਗੇ ਜਾ ਕੇ ਆਪਾਂ ਵੇਖਦੇ ਹਾਂ। ਗੋਦਾ ਫੋਰਟ ਦਾ ਮੇਨ ਗੇਟ ਤੇ ਅਗਲੇ ਬੰਨੇ ਇੱਥੋਂ ਟਿਕਟ ਲੈਣੀ ਪੈਂਦੀ ਆ। ਟਿਕਟ ਘਰ ਇੱਧਰਲੇ ਬੰਨੇ ਬਣਿਆ। ਟਿਕਟ ਲੈਣ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਨੂੰ ਅੱਗੇ ਐਂਟਰੀ ਮਿਲੇਗੀ। ਟਿਕਟ ਆਪਾਂ ਲੈ ਲਈ ਆ। ਇੱਥੇ ਟਿਕਟ ਕੋਈ ਖਾਸ ਜ਼ਿਆਦਾ ਨਹੀਂ, ਸਿਰਫ 25 ਰੁਪਏ ਦੀ ਟਿਕਟ ਹੈਗੀ ਆ ਫੋਰਟ ਵੇਖਣ ਦੀ। ਇਹ ਸਾਰਾ ਕਿਲਾ ਹੀ ਨਾ ਹਰਿਆਲੀ ਭਰੀ ਹੋਈ ਤੇ ਇੱਥੇ ਭਾਰਤ ਦੇਸ਼ ਦਾ ਝੰਡਾ ਲੱਗਿਆ ਹੋਇਆ। ਤੇ ਕਿਲੇ ਦੇ ਵਿੱਚ ਬਹਿ ਕੇ ਤੁਸੀਂ ਇੱਥੇ ਪੇੜਾਂ ਦੇ ਵਿੱਚ, ਦਰਖਤਾਂ ਦੇ ਥੱਲੇ 10 ਮਿੰਟ ਰੈਸਟ ਕਰ ਸਕਦੇ ਜੇ। ਬਹੁਤ ਸੋਹਣਾ। ਇਹ ਜਿਹੜੇ ਵੇਖੋ ਤੁਸੀਂ ਇੱਥੇ ਘੁੰਮਣ ਵਾਸਤੇ ਆਉਂਦੇ ਆ, ਵਿਦੇਸ਼ੀ ਵੀ ਹੈਗੇ ਨੇ, ਇੰਡੀਅਨ ਵੀ ਆ। ਇਹ ਪੁਰਤਗਾਲੀਆਂ ਦੇ ਦੁਆਰਾ ਬਣਾਇਆ ਗਿਆ ਕਿਲਾ। ਤੇ ਉਹ ਵੀਰ ਇੱਕ ਸਰਦਾਰ ਵੀ ਦੋ ਤਿੰਨ ਬੈਠੇ ਹੋਏ ਨੇ। ਤੇ ਇਹ ਸਾਈਡ ਤੇ ਹੇਠਾਂ ਖੜ ਕੇ ਤੁਹਾਨੂੰ ਨਾ ਸਮੁੰਦਰ ਦਾ ਕਿਨਾਰਾ ਦਿਸੂਗਾ ਤੇ ਸਮੁੰਦਰ ਦੇ ਕਿਨਾਰੇ ਤੋਂ ਆ ਜਿਹੜਾ ਸਾਊਥ goa ਇਧਰਲੇ ਬੰਨੇ ਨਜ਼ਰ ਆਊਗਾ। ਆਪਾਂ ਨਾਰਥ goa 'ਚ ਆ, ਉਹ ਸਾਰਾ ਸਾਊਥ goa. ਤੇ ਇਧਰਲੇ ਬੰਨੇ ਇਹ ਉਹ ਬੋਟ ਚੱਲਦੀਆਂ ਤੇ ਜਿਹੜਾ ਇਹ ਅਗੋਡਾ ਜਿਹੜਾ ਕਿਲਾ, ਅਗੋਦਾ ਕਿਲਾ, ਇਹਨੂੰ ਵਿਖਾ ਕੇ ਬਾਹਰੋਂ ਬਾਹਰ ਲੈ ਜਾਂਦੀਆਂ। ਉਹ ਬੋਟ ਸਾਹਮਣੇ ਨਜ਼ਰ ਆ ਰਹੀਆਂ। ਆਹ ਸਮੁੰਦਰ ਦੇ ਵਿੱਚ ਵੀ ਇਹ ਨਜ਼ਰ ਆ ਰਹੀਆਂ। ਸਾਹਮਣੇ ਫੋਰਟ ਜਿਹੜਾ ਨਜ਼ਰ ਆ ਰਿਹਾ ਹੈਗਾ। ਇਧਰਲੇ ਬੰਨੇ ਬਣੀਆਂ ਹੋਈਆਂ ਪੌੜੀਆਂ ਤੇ ਪੌੜੀਆਂ ਚੜ੍ਹ ਕੇ ਆਪਾਂ ਉਹ ਕਿਲੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਫੋਰਟ ਦੇ ਵੇਖੋ ਰਸਤੇ ਕਿਵੇਂ ਦੇ ਪਹਿਲਾਂ ਬਣਾਏ ਗਏ ਸੀ। ਆ ਪਾਣੀ ਇੱਧਰਲੇ ਬੰਨੇ ਛੱਡਿਆ ਜਾਂਦਾ ਸੀ, ਜੇ ਕੋਈ ਮੰਨ ਲਓ ਕੋਈ ਹਮਲਾਵਰ ਜਾਂ ਕਿਤੇ ਇਹ ਆਉਂਦਾ ਤੇ ਇਹਨਾਂ ਨੂੰ ਪਾਣੀ ਦੇ ਨਾਲ ਭਰ ਦਿੱਤਾ ਜਾਂਦਾ ਸੀ। ਕਿੰਨੀ ਜ਼ਿਆਦਾ ਤਕਨੀਕ ਵਰਤੀ ਜਾਂਦੀ ਸੀ ਤੇ ਗਾਂਹ ਲੰਘਣ ਵਾਲੇ ਰਸਤੇ ਇਹ ਸਾਰੇ ਬੰਦ ਕਰ ਦਿੱਤੇ ਜਾਂਦੇ। ਇਸ ਮੇਨ ਐਂਟਰੀ ਆਪਣੀ ਇਧਰਲੇ ਬੰਨੇ ਹੁੰਦੀ ਹੈ ਤੇ ਆਪਾਂ ਥੋੜਾ ਜਿਹਾ ਅੱਗੇ ਹੁਣ ਜਾ ਰਹੇ ਹੈਗੇ ਆ। ਪੌੜੀਆਂ ਚੜ੍ਹ ਕੇ ਆਪਾਂ ਉੱਪਰ ਜਾਣਾ ਹੈਗਾ। ਪੌੜੀਆਂ ਚੜ੍ਹ ਕੇ ਤੇ ਹੁਣ ਆਪਾਂ ਆਹ ਗੋਦਾ ਜਿਹੜਾ ਕਿਲਾ ਬਣਿਆ ਆ ਇੱਥੇ ਪਹੁੰਚ ਗਏ। ਹੁਣ ਇੱਥੋਂ ਕਿਲਾ ਥੱਲੇ ਕਿਵੇਂ ਦਿਖਦਾ ਉਹ ਤੁਹਾਨੂੰ ਦਿਖਾਉਣੇ ਆ। ਇੱਥੋਂ ਦਾ ਵਿਊ ਤੁਸੀਂ ਵੇਖੋ, ਸਾਰਾ ਸਮੁੰਦਰ ਦਾ ਵਿਊ ਤੁਹਾਨੂੰ ਨਜ਼ਰ ਆਏਗਾ। ਉਹ ਸਾਹਮਣੇ ਉਧਰਲੇ ਬੰਨੇ ਵੀ ਇੱਕ ਬਹੁਤ ਸੋਹਣੀ ਬੀਚ ਬਣੀ ਹੋਈ ਹੈ ਤੇ ਇਹਦੇ ਵਿੱਚੋਂ ਹੀ ਅਗਲੇ ਬੰਨੇ ਇੱਕ ਜੇਲ੍ਹ ਹੈ ਤੇ ਜੇਲ੍ਹ ਦਾ ਜਿਹੜਾ ਥੱਲੇ ਦੀ ਗੁਫਾ ਬਣੀ ਹੋਈ ਹੈ ਉਹ ਰਸਤਾ ਆਉਂਦਾ।
ਕਿਸੇ ਕਿਲੇ ਨੂੰ। ਤੇ ਹੁਣ ਕਿਲੇ ਦਾ ਇਹ ਰਸਤਾ ਨਾ ਬੰਦ ਕੀਤਾ ਆ। ਇੱਧਰਲੇ ਬੰਨੇ ਵੀ ਵੇਖੋ ਤੁਸੀਂ ਕਿੰਨਾ ਸੋਹਣਾ ਸ਼ਾਨਦਾਰ ਤੇ ਕਿਲੇ ਦਾ ਵਿਊ ਹੈ। ਇੱਧਰਲੇ ਬੰਨੇ ਆਪਣੀ ਐਂਟਰੀ ਹੋਈ ਸੀ ਤੇ ਇੱਧਰੋਂ ਆਪਾਂ ਉੱਪਰ ਆਏ ਸੀ। ਹੁਣ ਇਹ ਸਾਰਾ ਕਿਲਾ ਆਪਾਂ ਘੁੰਮ ਫਿਰ ਕੇ ਕਿਰਾ ਚੈੱਕ ਕਰਾਂਗੇ ਕਿਵੇਂ ਦਾ ਲੱਗਦਾ। goa ਦੇ ਵਿੱਚ ਪੁਰਤਗਾਲੀਆਂ ਦਾ ਰਾਜ ਰਿਹਾ ਤੇ ਪੁਰਤਗਾਲੀ ਜਦੋਂ ਇੱਧਰਲੇ ਬੰਨੇ ਆਉਂਦੇ ਨੇ ਭਾਰਤ ਦੇ ਉੱਪਰ, ਮਤਲਬ goa ਦੇ ਵਿੱਚ, ਤੇ ਉਹ ਇੱਕ ਪਹਿਲਾਂ ਸ਼ੁਰੂ ਦੇ ਵਿੱਚ ਮਸਾਲਿਆਂ ਦਾ ਕਾਰੋਬਾਰ ਕਰਨ ਆਉਂਦੇ ਆ ਤੇ ਮਸਾਲਿਆਂ ਤੋਂ ਹੌਲੀ ਹੌਲੀ ਉਹ ਇੱਥੋਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਨ ਲੱਗੇ ਤੇ ਉਹਨਾਂ ਨੇ ਇੱਥੋਂ ਦੇ ਲੋਕਾਂ ਦੀ ਕਮਜ਼ੋਰੀ ਵੇਖੀ ਤੇ ਫਿਰ ਉਹਨਾਂ ਨੇ ਆਪਣੇ ਹੋਰ ਨਾਲ ਦੇ ਬੰਦੇ ਲੈ ਕੇ ਆਏ ਤੇ ਹੌਲੀ ਹੌਲੀ ਉਹਨਾਂ ਨੇ goa ਦੇ ਉੱਪਰ ਕਬਜ਼ਾ ਕਰ ਲਿਆ। ਤੇ ਜਿਹੜੇ ਬਾਅਦ ਦੇ ਵਿੱਚ ਕੋਈ ਬਗਾਵਤ ਕਰਦੇ ਸੀ ਤੇ ਉਹਨਾਂ ਨੂੰ ਇੱਥੇ ਬੰਧਕ ਬਣਾ ਲਿਆ ਜਾਂਦਾ ਸੀ। ਇੱਥੇ ਇੱਕ ਅਗੋਦਾ ਜੇਲ੍ਹ ਬਣੀ ਹੋਈ ਆ ਤੇ ਇੱਕ ਇਹ ਕਿਲ੍ਹਾ ਬਣਿਆ ਆ ਤੇ ਇੱਕ ਇੱਥੇ ਅਗੋਦਾ ਝੀਲ ਹੈਗੀ ਆ। ਅਗੋਦਾ ਦਾ ਮਤਲਬ ਹੈਗਾ ਮਿੱਠਾ ਪਾਣੀ। ਇੱਥੇ ਜਿੰਨੇ ਵੀ ਆ ਸਮੁੰਦਰੀ ਪਾਣੀ ਸਾਰਾ ਉਹ ਖਾਰਾ ਹੈ, ਪਰ ਇੱਥੇ ਜਿਹੜਾ ਪਾਣੀ ਹੈ ਉਹ ਇੱਥੇ ਪੀਣ ਵਾਲਾ ਸਾਫ਼ ਪਾਣੀ ਹੈ। ਤੇ ਇਹ ਕਿਲ੍ਹਾ ਵੀ ਉਹਨਾਂ ਨੇ ਬਣਾਇਆ ਸੀ ਇੱਥੇ ਚਾਰ ਦੀਵਾਰੀ ਦੀ ਰੱਖਿਆ ਕਰਨ ਵਾਸਤੇ, ਚਾਰ ਦੀਵਾਰੀ ਬਣਾਈ, ਮਤਲਬ ਕਿਲ੍ਹਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਮਸਾਲਿਆਂ ਦਾ ਕਾਰੋਬਾਰ ਕਰਨ ਆਇਆਂ ਨੇ ਵੇਖ ਲਿਆ ਵੀ ਇੱਥੋਂ ਦੇ ਲੋਕ ਕਿੰਨੇ ਮਤਲਬ ਕਮਜ਼ੋਰ ਨੇ। ਉਹਨਾਂ ਨੇ ਇਸ ਕਮਜ਼ੋਰੀ ਦਾ ਫਾਇਦਾ ਉਠਾ ਕੇ ਤੇ ਇਸ goa ਦੇ ਉੱਪਰ ਆਪਣਾ ਸਾਮਰਾਜ ਕਾਇਮ ਕੀਤਾ। ਤੇ ਉਸ ਸਾਮਰਾਜ ਨੂੰ ਜਦੋਂ ਕੋਈ ਮੰਨ ਲਓ ਉਹਨਾਂ ਨੂੰ ਕਿਤੇ ਲੱਗਦਾ ਸੀ ਕੋਈ ਖਤਰਾ, ਕਿਸੇ ਤਰ੍ਹਾਂ ਦਾ ਵੀ ਖਤਰਾ ਮਹਿਸੂਸ ਹੁੰਦਾ ਸੀ, ਤੇ ਉਹ ਜਿਵੇਂ ਮੰਨ ਲਓ ਕੋਈ ਬਗਾਵਤ ਕਰਦਾ ਸੀ, ਜੇ ਇੱਥੋਂ ਦੇ ਲੋਕਲ ਲੋਕ ਬਗਾਵਤ ਕਰਦੇ ਸੀ, ਤੇ ਉਹ ਇਸ ਚੀਜ਼ ਨੂੰ ਮਤਲਬ ਕੁਚਲਣ ਵਾਸਤੇ ਉਹਨਾਂ ਨੇ ਇੱਥੇ ਜੇਲ੍ਹਾਂ ਬਣਾਈਆਂ, ਇੱਥੇ ਕਿਲ੍ਹੇ ਬਣਾਏ। ਤੇ ਇਹ ਸਾਰੇ ਪੁਰਤਗਾਲੀਆਂ ਨੇ ਬਹੁਤ ਹੀ ਮਤਲਬ ਤਰੀਕੇ ਨਾਲ ਇੱਥੇ ਜੋ ਵੀ ਇਹਨਾਂ ਨੇ ਪਲੈਨਿੰਗ ਕੀਤੀ, ਮਸਾਲੇ ਵੇਚਣ ਦੇ ਨਾਲ ਆਏ, ਮਸਾਲੇ ਵੇਚਣ ਦੇ ਨਾਲ ਨਾਲ ਉਹ ਇੱਥੇ ਆਪਣਾ ਰਾਜ ਵੀ ਕਾਇਮ ਕਰ ਗਏ। ਤੇ ਰਾਜ ਵੀ ਇੱਕ ਬਹੁਤ ਵੱਡਾ ਕੀਤਾ। ਜਿਵੇਂ ਮੰਨ ਲਓ ਇੰਡੀਆ ਆਜ਼ਾਦ ਹੋ ਗਿਆ ਸੀ ਅੰਗਰੇਜ਼ਾਂ ਕੋਲੋਂ, ਤੇ ਪਰ ਇਹ ਜਿਹੜਾ goa ਹੈ, goa 1964 ਦੇ ਵਿੱਚ ਆਜ਼ਾਦ ਕਰਵਾਇਆ ਗਿਆ। ਆਹ ਫੋਰਟ ਆਪਾਂ ਵੇਖ ਆਏ ਆ ਤੇ cycle ਆਪਾਂ ਲਾਇਆ ਸੀ ਇੱਥੇ ਪੋਲ ਦੇ ਨਾਲ, ਵੇਖਦੇ ਆ ਕਿਵੇਂ ਆ, ਖੜਾ ਆ ਕਿ ਕੋਈ ਮਾਰ ਕੇ ਲੈ ਗਿਆ ਡਾਰੀ ਦਾ ਆਪਣਾ ਜਹਾਜ਼। ਵੈਸੇ ਇਮਾਨਦਾਰ ਹੀ ਆ, ਛੇੜਿਆ ਤਾਂ ਨਹੀਂ ਗਿਆ, ਸੰਗਲ ਵੀ ਆਪਾਂ ਮਾਰਿਆ ਸੀ ਇਹਨੂੰ। ਹੁਣ ਆਪਾਂ ਕਿਸੇ ਹੋਰ ਸਾਈਡ ਨੂੰ ਜਾਂਦੇ ਹਾਂ, ਵੇਖ ਕੇ ਆਉਣੇ ਆ। ਲਓ ਜੀ, ਖੋਲਦੇ ਆ ਇਹਨੂੰ ਤੋਂ। ਪਹੁੰਚਿਆ ਇਸ ਟਾਈਮ ਸਿਕਰੀਆ ਬੀਚ ਤੇ cycle ਆਪਾਂ ਇੱਥੇ ਖੜਾ ਕਰ ਦਿੱਤਾ ਤੇ ਹੁਣ ਆਪਾਂ ਬੜਾ ਪਾਓ, ਕਲਾਸਿਕ ਬੜਾ ਪਾਓ ਖਾਣ ਲੱਗੇ ਆ। ਉਸ ਤੋਂ ਬਾਅਦ ਥੋੜਾ ਕੁਝ ਖਾ ਕੇ ਫਿਰ ਜਾ ਕੇ ਬੀਚ ਥੱਲੇ ਵੇਖਦੇ ਆ। ਇੱਧਰ ਪਾਓ ਪੂਈ ਜ਼ਿਆਦਾ ਚੱਲਦੇ ਨੇ, ਮਿੰਟੋ ਮਿੰਟੀ ਬਣਾ ਦਿੰਦੇ ਤੇ ਮਿੰਟੋ ਮਿੰਟੀ ਬੰਦਾ ਖਾ ਲੈਂਦਾ। ਇੱਕ ਨਾਲ ਮਿਰਚ, ਨਾਲ ਇੱਕ ਆ ਕੀ ਕਹਿੰਦੇ ਆ ਟਿੱਕੀ ਜਿਹੀ ਦਿੱਤੀ ਹੈ, ਇੱਕ ਆ ਪਾਓ ਹੈ।
ਬੜਾ ਪਾਓ ਦਾ ਟੇਸਟ ਵਧੀਆ। ਇੱਥੇ ਬਹਿ ਕੇ ਵਿਊ ਵੀ ਪਿੱਛੇ ਬਹੁਤ ਵਧੀਆ ਆਉਂਦਾ ਪਿਆ। ਦੁਪਹਿਰ ਜਿਹੀ ਲੱਗੀ ਨਾ, ਕੋਈ ਜਾ ਕੇ ਕੋਈ ਰੈਸਟੋਰੈਂਟ ਦੇ ਵਿੱਚ ਬੈਠ ਕੇ ਕਿਤੇ ਕੋਈ ਖਾਂਦੇ ਆ ਇੱਕ ਵਾਰੀ ਬੜਾ ਪਾਓ ਨਾਲ ਥੋੜ੍ਹਾ ਜਿਹਾ ਸਿਦਕ ਜਿਹਾ ਆ ਜਾਏਗਾ। ਵਧੀਆ ਬੀਚ ਤੇ ਨਾ ਇੱਥੇ ਇੱਕ ਇਹਨਾਂ ਨੇ ਸੈਲਫੀ ਵਿਊ ਪੁਆਇੰਟ ਬਣਾਇਆ ਤੇ ਇੱਧਰਲੇ ਬੰਨੇ ਜਿਹੜੀਆਂ ਐਕਟੀਵਿਟੀਆਂ ਕਰਵਾਉਂਦੇ ਆ, ਉਹ ਸਾਹਮਣੇ ਦੂਰ ਦੂਰ ਦਿਖਦਾ ਪਿਆ। ਸਮੁੰਦਰ ਦੇ ਵਿੱਚ ਦੂਰ ਲੈ ਜਾਂਦੇ ਆ, ਡੋਲਫਿਨ ਵੀ ਦਿਖਾਉਂਦੇ ਆ, ਹੋਰ ਕਈ ਤਰ੍ਹਾਂ ਸਕੂਬਾ ਡਰਾਈਵ, ਸਕੂਬਾ ਜਿਹੜੀ ਕਰਾਉਂਦੇ ਆ ਪਾਣੀ ਦੇ ਵਿੱਚ ਜਾ ਕੇ, ਆਕਸੀਜਨ ਦਾ ਸਿਲੰਡਰ ਲੈ ਜਾਂਦੇ, ਉਹ ਚੀਜ਼ਾਂ ਸਾਰੀਆਂ ਦਿਖਾਉਂਦੇ ਇੱਧਰ। ਸਤਿ ਸ਼੍ਰੀ ਅਕਾਲ। ਇੱਥੋਂ ਚੱਲਦੇ ਆ ਰਾਈਡਿੰਗ ਵਾਸਤੇ। ਆ ਸਾਹਮਣੇ ਆ ਤੋੜ ਜਿਹੜੀ ਆ ਲੰਬੀ, ਬਿਲਕੁਲ ਤੋੜ ਤੱਕ ਲੰਬੀ ਬੀਚ ਹੈ। ਕੱਲ੍ਹ ਵੀ ਆਪਾਂ ਇਸ ਬੀਚ ਤੇ ਗਏ ਸੀ, ਲਗਭਗ 6-7 ਕਿਲੋਮੀਟਰ ਲੰਬੀ ਹੈ ਬੀਚ, ਸਮੁੰਦਰ ਦਾ ਕਿਨਾਰਾ। ਤੇ ਇੱਥੇ ਘੁੰਮਣ ਫਿਰਨ ਵਾਲੇ ਅਕਸਰ ਆਉਂਦੇ ਆ, ਵਿਦੇਸ਼ੀ ਇੱਥੇ ਘੱਟ ਦਿਖਦੇ ਪਏ ਆ। ਤੇ ਆਪਾਂ ਹੋਰ ਕਿਸੇ ਸਾਈਡ ਨੂੰ ਇੱਕ ਵਾਰੀ ਜਾਂਦੇ ਆ। ਬੀਚਾਂ ਦੇ ਰੋਡ ਜਿਹੜਾ ਨਾਲ ਚੱਲਦਾ ਕੋਸਟਲ, ਤੇ ਇਹਦੇ ਵਿੱਚ ਇਦਾਂ ਦੇ ਪੱਬ, ਕਸੀਨੋ ਬਣੀਆਂ ਹੋਈਆਂ ਨੇ। ਤੇ ਇੱਥੇ ਬਹੁਤ ਭਾਰੀ ਇੱਥੇ ਸਿਕਿਉਰਿਟੀ ਵੀ ਰੱਖਦੇ ਆ, ਕਿਉਂਕਿ ਇੱਥੇ ਜਿਵੇਂ ਬਾਹਰਲੀ ਕੰਟਰੀਆਂ ਨੇ ਜਿਹੜੇ ਪਬਲਿਕ ਆਉਣੀ ਹੁੰਦੀ ਆ, ਤੇ ਇਸ ਕਰਕੇ ਉਹਨਾਂ ਦੀ ਸੇਫਟੀ ਵਾਸਤੇ ਵੀ ਬਹੁਤ ਧਿਆਨ ਰੱਖਿਆ ਜਾਂਦਾ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਫੀਲ ਨਾ ਹੋਵੇ। ਇਸ ਕਰਕੇ ਵਧੀਆ ਤੋਂ ਵਧੀਆ ਤੇ ਸਾਫ਼ ਸਫਾਈ ਵਾਲਾ ਇਹਨਾਂ ਨੇ ਇੱਥੇ ਕੰਮ ਕੀਤਾ ਆ। ਤੇ ਇੱਥੇ ਬਹੁਤ ਸਾਰੇ ਕੰਮ ਕਰਨ ਵਾਲੇ ਲੱਗੇ ਹੋਏ ਨੇ, ਕੋਈ ਸਫਾਈ ਕਰੀ ਜਾਂਦਾ। ਤੁਹਾਨੂੰ ਹਰ ਜਗ੍ਹਾ ਤੇ ਵੇਖਣ ਨੂੰ ਮਿਲਣਗੀਆਂ, ਹਰ ਗਲੀ, ਹਰ ਮੁਹੱਲੇ, ਕਿਉਂਕਿ ਇੱਥੇ ਅੰਗਰੇਜ਼ ਕਮਿਊਨਿਟੀ ਆ ਜ਼ਿਆਦਾ, ਪੁਰਤਗਾਲੀਆਂ ਨੇ ਇੱਥੇ ਰਾਜ ਕੀਤਾ। ਇਸ ਕਰਕੇ ਆਹ ਵੇਖੋ ਕਿੱਡਾ ਸੋਹਣਾ ਵੀ ਬਣਿਆ ਹਾਲ ਬਣਿਆ ਆ। ਇੱਧਰਲੇ ਬੰਨੇ ਆ ਸਾਹਮਣੇ ਵਿਊ ਤੁਸੀਂ ਵੇਖੋ ਵੀ ਓਪਨ ਬਾਰ, ਕਿਚਨ ਆ, ਫੂਡ ਕਾਰਨਰ। ਇਸੇ ਰੋਡ ਦੇ ਉੱਪਰ ਇੱਕ ਆ ਬਹੁਤ ਹੀ ਸ਼ਾਨਦਾਰ ਤੇ ਸੋਹਣੀ ਵਾਈਟ ਕਲਰ ਦੀ ਬਣੀ ਹੋਈ ਚਰਚ। ਇਹਦੇ ਸਾਹਮਣੇ ਆ ਇੱਕ ਬਣਿਆ ਹੋਇਆ ਪੱਬ, ਇਹ ਵੀ ਵਿਊ ਪੂਰਾ ਵੇਖਣ ਵਾਲਾ ਆ। ਖਜੂਰਾਂ ਤੇ ਨਾਲ ਹੀ ਆ ਚਰਚ ਤੇ ਸਾਫ ਸੁਥਰਾ ਰੋਡ ਹੈ। ਇਹ goa ਦੀਆਂ ਆਬਾਦੀਆਂ ਨੇ, goa ਦਾ ਬਹੁਤ ਹੀ ਪਿਆਰਾ ਇਹ ਰੋਡ ਹੈ। ਦੇਖੋ ਲਾਈਵ ਵਿਊ ਸ਼ਾਨਦਾਰ, ਸ਼ਰਟਾਂ ਬਹੁਤ ਸੋਹਣੀਆਂ, ਵੈਸਟਰਨ, ਸਾਊਥ, ਸਾਰਾ ਕੁਛ ਹੈਗਾ ਇੱਥੇ, ਬੀਬੀਆਂ ਦੇ ਪਾਉਣ ਵਾਲਾ ਵੀ। ਬਿਨਾਂ ਕੱਪੜਿਆਂ ਦੇ ਬੁੱਢੇ ਬੁੱਢੇ ਘੁੰਮੀ ਜਾਂਦੇ ਆ। ਇਹਨਾਂ ਨੂੰ ਪਤਾ ਨਹੀਂ ਕੀ, ਆਪਣੇ ਤਾਂ ਲੂੰ ਲੱਗ ਜਾਂਦੀ ਤੇ ਇਹਨਾਂ ਨੂੰ ਕੁਛ ਵੀ ਨਹੀਂ ਹੁੰਦਾ ਹੈਗਾ। ਤੇ ਜੇ ਕਿਸੇ ਨੇ ਘੁੰਮਣ ਵਾਸਤੇ ਵਹੀਕਲ ਲੈਣੇ ਨਾ, ਤੇ ਇੱਦਾਂ ਸਕੂਟਰੀਆਂ ਮਿਲ ਜਾਂਦੀਆਂ ਨੇ, ਬੁਲਟ ਵੀ ਮਿਲ ਜਾਂਦੇ ਆ, ਕਾਰ ਵੀ ਮਿਲ ਜਾਂਦੀ ਹੈ। ਤੇ ਇੱਦਾਂ ਇਹਨਾਂ ਨੇ ਸਾਹਮਣੇ ਲਾਈਆਂ, ਕਿਸੇ ਤੋਂ 600 ਲੈਂਦਾ ਇੱਕ ਦਿਨ ਦਾ ਰੈਂਟ, ਕਿਸੇ 700, 800, 500, ਇਸ ਹਿਸਾਬ ਨਾਲ ਇਕੱਲੇ ਇਕੱਲੇ ਦਾ ਵੱਖਰਾ ਵੱਖਰਾ ਰੈਂਟ ਹੈਗਾ। ਤੇ ਬਾਕੀ ਪੈਟਰੋਲ ਜਿਹੜਾ ਉਹ ਆਪਣਾ ਖੁਦ ਦਾ ਤੁਸੀਂ ਪਾਉਣਾ ਹੈਗਾ। ਸਾਹਮਣੇ ਹੋਰ ਬੀਚ ਹੈ, ਉੱਥੇ ਆਪਾਂ ਜਾ ਰਹੇ ਹਾਂ। ਤੇ ਕਿੰਨਾ ਸੋਹਣਾ ਇੱਧਰਲੇ ਬੰਨੇ ਚੌਂਕ ਬਣਿਆ ਹੋਇਆ ਤੇ ਅੱਗੇ ਆਪਾਂ ਇੱਧਰਲੇ ਬੰਨੇ ਕਰਾਂਗੇ ਐਂਟਰੀ। ਤੇ ਇੱਥੇ ਆ ਸਰਦਾਰ ਦੋ ਖੜ੍ਹੇ ਨੇ ਮਸਤ ਦੇ ਵਿੱਚ, ਵੇਖੀ ਜਾਂਦੇ ਬਾਈ ਗੋਰਿਆਂ ਗੋਰੀਆਂ ਨੂੰ। ਹੁਣ ਆਪਾਂ ਅੱਗੇ ਜਾ ਰਹੇ ਹਾਂ ਬੀਚ ਵਾਲੀ ਸਾਈਡ ਤੇ।
cycle ਆਪਾਂ ਅੱਗੇ ਲੈ ਕੇ ਜਾਵਾਂਗੇ। ਬੀਚ ਤੇ ਆਏ ਆ, ਇੱਥੇ ਘੁੰਮਦੇ ਆ, ਵੇਖਦੇ ਆ ਤੇ ਕੋਈ ਐਕਟੀਵਿਟੀ ਜੇ ਕੋਈ ਹੁੰਦੀ ਤੇ ਕਰਦੇ ਆ, ਨਹੀਂ ਤੇ ਫਿਰ ਥੋੜ੍ਹਾ ਬਹੁਤਾ ਨਹਾ ਧੋ ਕੇ ਵਾਪਸ ਚਲੇ ਜਾਵਾਂਗੇ। ਹੁਣ ਇਹ ਬਾਈ ਜਿਹੜੇ ਆ ਸਾਰੇ ਮੇਨ ਇੱਥੇ ਨੇ, ਜਿਹੜੇ ਐਕਟੀਵਿਟੀਆਂ ਕਰਵਾਉਂਦੇ ਨੇ। ਤੇ ਆ ਬਹੁਤ ਸਾਰੀ ਬੀਚ ਦੇ ਉੱਪਰ ਰੌਣਕਾਂ ਲੱਗੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਮਾਹੌਲ ਬਣਿਆ ਹੋਇਆ ਇੱਥੇ। ਘੈਂਟ ਪੂਰੀ ਗੱਲਬਾਤ ਹੈ ਬੀਚ ਦੀ। ਕਿੰਨਾ ਜ਼ਿਆਦਾ ਉੱਚਾ ਨੂੰ ਬੋਟ ਨੇ ਤਾਂਹ ਚੱਕ ਦਿੱਤਾ ਤੇ ਹਵਾ ਦੇ ਨਾਲ ਹੀ ਵੇਖੋ ਕਿੱਥੋਂ ਤੱਕ ਲਾ ਦਿੱਤਾ ਬੱਦਲਾਂ ਦੇ ਵਿੱਚ। ਪੂਰੀ ਗੱਲਬਾਤ ਬਣਦੀ ਹੈ। ਥੱਲੇ ਵੀਡੀਓ ਰਿਕਾਰਡਿੰਗ ਵੀ ਹੋ ਰਹੀ ਆ। ਬਹੁਤ ਸ਼ਾਨਦਾਰ ਨਜ਼ਾਰਾ ਸਮੁੰਦਰ ਦੇ ਉੱਪਰ ਉੱਪਰ ਤੇ ਕਿੱਥੇ ਹਵਾ ਦੇ ਵਿੱਚ ਝੂਲਦੇ ਪਏ ਆ। ਲੱਗਦਾ ਪੂਰਾ ਜੰਨਤ ਵਾਲਾ ਨਜ਼ਾਰਾ ਕਿ ਨਹੀਂ? ਪੂਰੀ ਘੈਂਟ ਗੱਲਬਾਤ, ਬਹੁਤ ਵਧੀਆ। ਕੋਈ ਬੋਟ ਤੇ ਆ, ਕੋਈ ਉੱਪਰ ਹੈ, ਕੋਈ ਥੱਲੇ ਆ। ਪੂਰੀ ਡਰਾਈਵਿੰਗ ਕਰਾਉਂਦੇ ਆ। ਪਾ ਲਈ ਜੈਕਟ, ਵੜਨ ਲੱਗੇ ਹੁਣ ਪਾਣੀ ਦੇ ਵਿੱਚ। ਉਹ ਆ ਗਈ ਬੋਟ ਲੈਣ ਵਾਸਤੇ। ਨਜ਼ਾਰੇ, ਬੱਲੇ ਬੱਲੇ ਕਰ। ਕੋਈ ਚੱਲ ਪਈ ਆਪਣੀ ਬੋਟ ਤੇ ਲੱਗਾਂਗੇ ਹੁਣ ਸਮੁੰਦਰ ਦੇ ਵਿੱਚ ਡੂੰਘੀਆਂ ਛਾਲਾਂ ਲਾਉਣ ਵਾਸਤੇ। ਇਹ ਬਾਈ ਲਾਉਣ ਲੱਗੇ ਧੱਕਾ ਇੱਕ ਵਾਰੀ, ਹੁਣ ਗਾਂਹ ਚੱਲਾਂਗੇ। ਏਦਾਂ ਉਹਦੇ ਨਾਲ ਬੰਨ੍ਹ ਦਿੰਦੇ ਆ ਤੇ ਫਿਰ ਗਾਂਹ ਘੁੰਮਦੇ ਜਾਂਦੇ ਆ। ਲਾ ਤਾ ਗੇੜਾ ਨੇ, ਕਰਤਾ ਸਟਾਰਟ। ਪੂਰੀ ਘੈਂਟ ਗੱਲਬਾਤ ਹੁੰਦੀ ਆ। ਉਹ ਬੋਟ ਤੇ ਲੈ ਕੇ ਜਾਣਗੇ। ਭਰਾ ਨੇ USA ਤੋਂ ਤੇ ਇਹ ਵੀ USA ਤੋਂ ਬਾਈ। ਇਹ ਕਹਿੰਦਾ ਸਤਿ ਸ੍ਰੀ ਅਕਾਲ। ਇਹ ਵੀਰ ਦਿੱਲੀ ਤੋਂ, goa ਦੇ ਨਜ਼ਾਰੇ ਲੈਣ ਵਾਸਤੇ ਇਹ ਵੀ ਆਪਣੇ ਨਾਲ ਬੈਠੇ ਹੋਏ ਨੇ।
I'm just thinking like back then.
Boat ਤੇ ਚੜ੍ਹਾਉਣਗੇ, ਇਹ ਥੋੜੇ ਮਾੜੇ ਕਰਾਉਣਗੇ। ਲੈ ਆਏ ਆ ਅੰਦਰ ਡੀਪ ਦੇ ਵਿੱਚ, ਇੱਥੇ ਆਏਗੀ ਆਪਣੀ ਵਾਰੀ।
ਭਾਜੀ ਆ ਗਏ, ਭਾਜੀ ਆ ਗਏ, ਭਾਜੀ ਆ ਗਏ।
ਜਾਓ। ਪਹਿਲਾਂ ਦੇ ਵਿੱਚ ਨਾ ਉਹਨਾਂ ਨੇ ਜਾਣਾ ਸੀ ਵਾਪਸ ਜਲਦੀ ਤੇ ਕਹਿੰਦੇ ਬਾਈ ਸਾਨੂੰ ਉਡਾਰੀ ਮਾਰ ਲੈਣ ਦੇ, ਤੇ ਹੁਣ ਉਹ ਉਤਰਨਗੇ ਤੇ ਫਿਰ ਆਪਣੀ ਵਾਰੀ ਆਏਗੀ। ਹੁਣ ਆਪਾਂ ਬੈਠਾਂਗੇ ਇਹਦੇ ਵਿੱਚ, ਸਾਰੇ ਪਾਣੀ ਦੇ ਵਿੱਚ ਆ ਇਸ ਟਾਈਮ। ਇੱਥੇ ਸਕੂਬਾ ਉਹ ਤਾਂ ਚਲੇ ਗਏ, ਹੁਣ ਆ ਗਈ ਆਪਣੀ ਵਾਰੀ ਤੇ ਉਤਾਰ ਕੇ ਉਹਨਾਂ ਨੂੰ ਕੱਢ ਲਿਆ ਤੇ ਆਪਣੀ ਵਾਰੀ ਚੜ੍ਹਨ ਲੱਗੇ। peraceling ਦੇ ਵਿੱਚ ਹੁਣ ਆਪਾਂ ਕਰਨ ਲੱਗੇ ਐਂਟਰ ਇਸ ਬੋਟ ਦੇ ਵਿੱਚ। Thank you. Okay sir.
ਪਾ ਦਿੱਤੇ ਆ ਬੈਲਟਾਂ, ਬੈਲਟ ਨੂੰ ਪਾ ਕੇ ਚੜ੍ਹਾਉਣਗੇ ਉਹ ਛਤਰੀ ਦੇ ਉੱਤੇ। peraceling ਦਾ ਮਜ਼ਾ ਲਾਉਣ ਜਾ ਰਹੇ। ਬਾਈਆਂ ਨੂੰ ਵੀ ਪਵਾ ਦਿੱਤੀ ਆ। ਵਾਰੀ ਵਾਰੀ ਹੁਣ ਨੰਬਰ ਲੱਗਦਾ ਜਾਊਗਾ, ਆਪਣਾ ਵੀ ਲੱਗੇਗਾ।
ਜੈਕਟ ਪਵਾ ਕੇ ਤੇ ਆਪਾਂ ਨੂੰ peraceling ਦਾ ਮਜ਼ਾ ਕਰਵਾਉਣ ਵਾਸਤੇ ਇਹਨਾਂ ਨੇ ਛੱਡ ਦਿੱਤਾ ਸਮੁੰਦਰ ਦੇ ਉੱਪਰਲੇ ਬੰਨੇ। ਤੇ ਜਦੋਂ ਆਪਾਂ peraceling ਕਰਦੇ ਹਾਂ ਤੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਵੱਖਰਾ ਅਨੁਭਵ ਹੁੰਦਾ ਤੇ ਪਾਣੀ ਦੇ ਵਿੱਚ ਗੋਤੇ ਵੀ ਦਵਾਉਂਦੇ ਨੇ। ਤੇ ਆਪਾਂ ਇਹਨਾਂ ਨੂੰ ਪਹਿਲਾਂ ਹੀ ਕਹਿ ਤਾ, ਯਾਰ ਕੱਪੜੇ ਕੁੱਪੜੇ ਜ਼ਿਆਦਾ ਗਿੱਲੇ ਨਾ ਕਰਿਆ ਜੇ। ਤੇ ਕਹਿੰਦੇ ਚਲੋ ਕੋਈ ਨਹੀਂ, ਆਪਾਂ ਤੁਹਾਨੂੰ ਘੱਟ ਹੀ ਜਿਹੜੀ ਆ ਡਿਪ ਕਰਾਵਾਂਗੇ ਸਮੁੰਦਰ ਦੇ ਵਿੱਚ। ਤੇ ਜਿਵੇਂ ਜਿਵੇਂ ਰੱਸੀ ਨੂੰ ਖੋਲ੍ਹਦੇ ਜਾਂਦੇ ਆ, ਉਵੇਂ ਉਵੇਂ ਆਪਾਂ ਹਵਾ ਨਾਲ ਗੱਲਾਂ ਕਰਦੇ ਗਾਂਹ ਦੀ ਗਾਂਹ ਲਈ ਜਾਂਦੇ ਹਾਂ। ਤੇ ਇੱਕ ਟਾਈਮ ਤਾਂ ਇੱਦਾਂ ਹੀ ਆ ਜਾਂਦਾ ਵੀ ਆਪਾਂ ਦੁਨੀਆ ਦੇ ਵਿੱਚ ਵੱਖਰੀ ਜਗ੍ਹਾ 'ਤੇ ਚਲੇ ਗਏ ਹਾਂ, ਕਿਉਂਕਿ ਥੱਲੇ ਜਿਹੜਾ ਸਮੁੰਦਰ ਹੈ ਉਹ ਦੂਰ ਹੁੰਦਾ ਜਾਂਦਾ ਤੇ ਆਪਾਂ ਜਿਹੜੀ ਬੋਟ ਉਹਦੇ ਤੋਂ ਵੀ ਦੂਰ ਹੁੰਦੇ ਜਾਂਦੇ ਹਾਂ। ਬਹੁਤ ਹੀ ਵੱਖਰਾ ਅਨੁਭਵ ਹੈ, ਬਹੁਤ ਲੰਬਾ ਤਕਰੀਬਨ ਤੇ ਹਾਈਟ ਦੇ ਵਿੱਚ ਆਪਾਂ ਜੇ ਗੱਲ ਕਰੀਏ ਤੇ ਘੱਟੋ ਘੱਟ ਵੀ 500-600 ਫੁੱਟ ਤੱਕ ਉੱਪਰ ਤਾਂਹ ਖੜ੍ਹੇ ਕਰ ਦਿੰਦੇ ਨੇ ਆਪਾਂ ਨੂੰ। ਥੱਲੇ ਬਾਈ ਨੂੰ ਮੈਂ ਪਹਿਲਾਂ ਹੀ ਫੜਾ ਦਿੱਤਾ ਸੀ ਮੋਬਾਇਲ, ਮੈਂ ਕਿਹਾ ਵੀਰੇ ਆਪਾਂ ਨੂੰ ਵੀਡੀਓ ਰਿਕਾਰਡਿੰਗ ਚਾਹੀਦੀ ਹੈ। ਤੇ ਵੀਰ ਜਿਹੜੇ ਉੱਥੇ ਜਿਹੜੇ ਗਾਈਡ ਹੁੰਦੇ ਆ, ਤੇ ਉਹਨੇ ਆਪਣੀ ਇਹ ਸਾਰੀ ਵੀਡੀਓ ਰਿਕਾਰਡਿੰਗ ਕੀਤੀ। ਤੇ ਜਿਵੇਂ ਜਿਵੇਂ ਆਪਾਂ ਉੱਪਰ ਗਏ ਆ, ਉਵੇਂ ਉਵੇਂ ਜਿਹੜਾ ਥੱਲੇ ਜਿਹੜੇ ਬੀਚ ਦੇ ਉੱਪਰ ਜਿਹੜੀ ਪਬਲਿਕ ਹੈ, ਉਹ ਨਿੱਕੇ ਨਿੱਕੇ ਹੁੰਦੇ ਨਜ਼ਰ ਆਪਾਂ ਨੂੰ ਆ ਰਹੇ ਸੀਗੇ। ਤੇ ਬਹੁਤ ਹੀ ਵਧੀਆ, ਬਹੁਤ ਗੱਲਬਾਤ ਲੱਗਦੀ ਹੈਗੀ ਹੈ। peraceling ਦਾ ਆਪਾਂ ਸਫ਼ਰ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਕੀਤਾ। ਵੈਸੇ ਸਮੁੰਦਰ ਦੇ ਕਿਨਾਰੇ ਜਿਵੇਂ ਪਹਿਲਾਂ ਆਪਾਂ ਗਏ ਸੀ ਮੁੰਬਈ, ਉਦੋਂ ਸਮੁੰਦਰ ਦਾ ਕਿਨਾਰੇ ਦੇਖੇ ਸੀਗੇ, ਪਰ ਸਮੁੰਦਰ ਦੀ ਉਦੋਂ ਆਪਾਂ ਐਕਟੀਵਿਟੀ ਕੋਈ ਨਹੀਂ ਸੀ ਕੀਤੀ। ਐਕਟੀਵਿਟੀ ਕਰਨ ਦਾ ਆਪਾਂ ਨੂੰ ਹੁਣ ਮੌਕਾ ਮਿਲਿਆ। ਇੱਕ ਦਿਨ ਆਪਾਂ ਦੂਸਰੀ ਆਪਾਂ ਐਕਟੀਵਿਟੀ ਕੀਤੀ ਸੀ, ਜਿਹੜੀ ਉਹ ਕਰੂਜ਼ ਦੇ ਉੱਪਰ ਗਏ ਸੀ, ਤੇ ਜਾਂ ਆਪਾਂ ਉਸ ਦਿਨ ਜਿਹੜੀ ਬੋਟ ਜਿਹੜੀ ਲੈ ਕੇ ਜਾਂਦੇ ਸਪੀਡ ਬੋਟ। ਤੇ ਇਹਦੇ ਵਿੱਚ ਵੀ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਨੂੰ ਕਾਫੀ ਟਾਈਮ ਦਿੱਤਾ, ਕਿਉਂਕਿ ਕਹਿੰਦੇ ਬਾਈ ਯਾਰ ਤੂੰ cycle 'ਤੇ ਆਇਆ ਤੇ ਆਪਾਂ ਤੁਹਾਨੂੰ ਐਕਸਟਰਾ ਟਾਈਮ ਵੀ ਦਿਆਂਗੇ। ਤੇ ਇੱਕ ਟਾਈਮ ਸੀਗਾ ਜਿਹਦਾ ਹੁਣ ਐਂ ਬਿਲਕੁਲ ਇਹਨਾਂ ਨੇ ਆਪਾਂ ਨੂੰ ਉੱਪਰ ਹੀ ਬੀਚ ਦੇ ਉੱਪਰ ਖੜ੍ਹਿਆ ਕਰ ਦਿੱਤਾ। ਤੇ ਥੱਲੇ ਵੀ ਆਪਣੇ ਵੀਰ ਹੈਗੇ ਇੱਕ ਦੋ ਜਿਹੜੇ, ਉਹ ਕਹਿੰਦੇ ਵੀ ਆਪਾਂ ਤੁਹਾਡੀ ਨਾ ਵੀਡੀਓ ਰਿਕਾਰਡਿੰਗ ਕਰ ਦਾਂਗੇ। ਉਹ ਆਪਾਂ ਨੂੰ ਕਲਿੱਪ ਉਹਨੇ ਇੰਸਟਾਗ੍ਰਾਮ 'ਤੇ ਆਪਾਂ ਨੂੰ ਭੇਜੀ ਸੀਗੀ। ਤੇ ਇਸ ਟਾਈਮ ਪੂਰਾ ਸ਼ਹਿਰ ਦਾ ਜਿੰਨੀ ਵੀ ਬੀਚਾਂ ਨੇ ਉਹ ਸਾਰੀਆਂ ਨਜ਼ਰ ਆ ਰਹੀਆਂ ਨੇ। ਬਹੁਤ ਵਧੀਆ ਅਨੁਭਵ ਹੈ, ਪੂਰੀ ਘੈਂਟ ਗੱਲਬਾਤ। ਜਦੋਂ ਤੁਸੀਂ ਵੀ ਕਿਤੇ ਇੱਧਰ ਸਮੁੰਦਰ ਵਾਲੇ ਸਫ਼ਰ ਕਰਨੇ ਹੋਣ ਨਾ, ਤੇ ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਕਰਨਾ। ਐਕਟੀਵਿਟੀ ਦੇ ਨਾਲ ਬੰਦੇ ਨੂੰ ਵੱਖਰੇ ਅਨੁਭਵ ਹੁੰਦੇ ਨੇ, ਵੱਖਰਾ ਇੱਕ ਸਕੂਨ ਮਿਲਦਾ ਹੈਗਾ। ਤੇ ਹਾਈਟ ਦੇ ਉੱਪਰ ਇਸ ਟਾਈਮ ਜਾ ਕੇ ਤੇ ਜਿਹੜੀ ਇਹਨਾਂ ਨੇ ਸ਼ਿਪ ਹੈ ਉਹਨੂੰ ਇੱਕ ਵਾਰੀ ਰੋਕ ਦਿੰਦੇ ਨੇ ਤੇ ਉੱਪਰਲੇ ਬੰਨੇ ਐਂ ਹਵਾ ਦੇ ਨਾਲ ਆਪਾਂ ਗੱਲਾਂ ਕਰਨ ਲੱਗ ਪੈਂਦੇ ਹਾਂ ਤੇ ਇੱਦਾਂ ਲੱਗਦੇ ਆ ਜਿਵੇਂ ਕਿਸੇ ਫਲਾਈਟ ਦੇ ਉੱਪਰ ਜਾ ਕੇ ਤੇ ਆਪਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਰਹੇ ਹਾਂ। peraceling ਦਾ ਸਾਰਾ ਕੰਟਰੋਲ ਸ਼ਿਪ ਦੇ ਉੱਪਰ ਹੀ ਹੁੰਦਾ। ਇਹਦੇ ਇੱਕ ਉੱਪਰਲੇ ਬੰਨੇ ਲੀਵਰ ਲੱਗਿਆ ਹੁੰਦਾ ਤੇ ਜਿਵੇਂ ਆਪਾਂ ਮੰਨ ਲਓ ਬੋਰ ਕਰਨ ਵਾਲੀ ਮਸ਼ੀਨ ਦੀ ਆਪਾਂ ਉਹ ਛੱਡਦੇ ਹੈਗੇ ਆ ਬੈਲਟ, ਉਸੇ ਤਰ੍ਹਾਂ ਇਹਨੂੰ ਕਦੇ ਤਾਂ ਇਹਦਾ ਲੀਵਰ ਖਿੱਚ ਦਿੰਦੇ ਆ ਤੇ ਜਦੋਂ ਇਹਦੀ ਰੱਸੀ ਆਪਣੇ ਆਪ ਇਕੱਠੀ ਹੋ ਜਾਂਦੀ ਹੈ ਤੇ ਉਹਦੇ ਨਾਲ ਆਪਾਂ ਉਹਨਾਂ ਦੇ ਬੋਟ ਦੇ ਨਜ਼ਦੀਕ ਆ ਜਾਂਦੇ ਹਾਂ। ਤੇ ਜੇ ਇਹਨਾਂ ਨੇ ਇਹਨੂੰ ਦੂਰ ਕਰਨਾ ਹੈਗਾ ਤੇ ਉਹ ਲੀਵਰ ਨੂੰ ਖੋਲ੍ਹ ਦਿੰਦੇ ਆ।
आतां खंय वयतलो?
ਇਹਦੇ ਵਾਸਤੇ ਹੁਣ ਬੋਟ ਨੂੰ ਚਲਾ ਦਿੱਤਾ ਤੇ ਹੁਣ ਇਹ ਜਦੋਂ ਤੇਜ਼ ਹੋਏਗਾ ਤੇ ਹਵਾ ਇਹਦੇ ਵਿੱਚ ਭਰੇਗੀ ਤੇ ਫਿਰ ਇਹਦੇ ਨਾਲ ਦੋ ਬੰਦਿਆਂ ਨੂੰ ਲਮਕਾਉਣਗੇ ਜਿਹੜੇ ਗਾਂਹ ਹਵਾ ਦੇ ਵਿੱਚ ਝੂਲਣਗੇ। ਸਪੀਡ ਚੱਕਤੀ ਹੌਲੀ ਹੌਲੀ।
If you're asking what he signed, that's what it was.
ਚੱਲ ਗਈ ਹਵਾ ਦੇ ਵਿੱਚ, ਝੱਕਦਾ ਫਟਾਫਟ। ਫੁੱਲ ਗਿਆ, ਫੁੱਲ ਗਿਆ। ਨਾਲ ਹੀ ਜ਼ੋਰ ਲੱਗਣਾ ਸ਼ੁਰੂ ਹੋ ਗਿਆ। ਨਾਈਸ। ਚੱਕਦਾ ਹੀ ਚੜਾ ਦੇ ਹੁਣ ਇਕੱਠੇ ਹੀ। ਚੱਲ ਵੀ ਚੱਕ ਦੇ। ਚੱਕ ਦੇ ਗੋਰਿਆ। ਚੱਕਦਾ ਵੇ। ਇਹਦੇ ਚ ਨਿਕਲਦੀ ਰੱਸੀ ਸਾਰੀ ਤਾਂਹ ਆ। ਘਸਾਓ ਇਸਕੋ। ਲੈ ਵੀ।
Wait, so you're saying two of us go up there?
मैं नीचे नहीं जाने दूंगा।
गिर जाएगा ना ये?
नहीं, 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 नहीं गिरने दूंगा। कुछ भी हो जाए, मोबाइल नहीं गिरने दूंगा मैं। यहाँ से अच्छी क्लियरिटी आ रही। यहाँ।
पीछे से पानी का
एक व्यू पूरी तरफ का 360 लूँ क्या पाजी? पूरा लूँ क्या? नहीं, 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 नहीं जाता।
ਤਕਰੀਬਨ 2-3 ਘੰਟਿਆਂ ਤੋਂ ਤੰਦੋਲਿਮ ਬੀਚ ਤੇ ਰੁਕੇ ਹੋਏ ਸੀ ਤੇ peraceling ਜਿਹੜੀ ਆਪਾਂ ride ਕੀਤੀ ਤੇ ਬਹੁਤ ਵਧੀਆ ਇੱਥੋਂ ਦੇ ਖੂਬ ਨਜ਼ਾਰੇ। ਤੇ ਇੱਥੇ ਵੱਖਰੇ ਵੱਖਰੇ ਤੁਹਾਨੂੰ ਰੇਟ ਦੱਸ ਦਿੰਦੇ ਆ, ਕਿਹੜੇ ਕਿਹੜੇ ਰੇਟ, ਕਿੰਨਾ ਖਰਚਾ ਆਉਂਦਾ ਹੈਗਾ। ਤੇ ਇੱਥੇ ਸਾਹਮਣੇ ਕਾਊਂਟਰ ਬਣਿਆ ਹੋਇਆ ਤੇ ਉਹ ਤੁਹਾਨੂੰ ਦਿਖਾ ਦਿੰਦੇ। ਬੀਚ ਵਾਟਰ ਸਪੋਰਟਸ ਜਿਹੜੀਆਂ ਐਕਟੀਵਿਟੀ ਹੁੰਦੀਆਂ ਨੇ ਤੇ peraceling ਦੇ 1500 ਰੁਪਈਆ ਤੇ ਬੰਪਰ ride ਜਿਹੜੀ 600 ਰੁਪਈਆ, ਵੱਖਰੇ ਵੱਖਰੇ ਰੇਟ ਇੱਥੋਂ ਦੇ ਲਿਖੇ ਹੋਏ ਆ। ਤੇ ਆ ਬਾਈਆਂ ਨੇ ਆਪਾਂ ਨੂੰ ਬਹੁਤ ਸਪੋਰਟ ਕੀਤੀ, ਆਪਾਂ ਨੂੰ ਖਾਸ ਡਿਸਕਾਊਂਟ ਦਿੱਤਾ। ਇੱਥੇ ਆਪਾਂ cycle ਆਪਣਾ ਲਾਇਆ ਸੀ। ਹੁਣ ਇੱਕ ਵਾਰੀ ਨਹਾ ਧੋ ਲਿਆ ਹੈਗਾ, ਸਮੁੰਦਰ ਦੇ ਪਾਣੀ ਨਾਲ ਵੀ ਨਹਾ ਲਿਆ ਤੇ ਇੱਧਰੋਂ ਸਾਦੇ ਪਾਣੀ ਨਾਲ ਬਾਥਰੂਮ 'ਚ ਜਾ ਕੇ ਆਪਾਂ ਨਹਾ ਆਏ ਹਾਂ। ਹੁਣ ਇੱਥੋਂ ਆਪਾਂ ਕਰਦੇ ਹਾਂ ਗੁੱਡ ਬਾਏ ਤੇ ਚੱਲਦੇ ਹਾਂ ਅੱਗੇ ਅਗਲੀਆਂ ਰਾਵਾਂ ਤੇ। ਟਾਈਮ ਕਾਫੀ ਹੋ ਗਿਆ ਤੇ ਆਪਣਾ ਤਕਰੀਬਨ ਸਫ਼ਰ ਵੀ ਆ 20-25 ਕਿਲੋਮੀਟਰ ਚੱਲ ਕੇ ਆਏ ਸੀ ਗੁਰਦੁਆਰਾ ਸਾਹਿਬ ਤੋਂ। ਹੁਣ ਫਿਰ ਉਧਰ ਨੂੰ ਵੱਧਦੇ ਹਾਂ। ਦੇਖੋ ਸ਼ਾਮ ਦਾ goa, goa ਦੇ ਵਿੱਚ ਕਿਵੇਂ ਗੋਰੇ ਕਰਦੇ ਇੰਜੋਏ ਤੇ ਬੈਠੇ ਹੋਏ ਆ। ਇਹਨਾਂ ਨੇ ਆਪਦੇ ਇੱਥੇ ਕਾਊਂਟਰ ਤਿਆਰ ਕਰ ਲਏ ਤੇ ਟੈਟੂ ਵੇਖੋ ਇਹਨਾਂ ਨੇ ਕਿੱਡੇ ਕਿੱਡੇ ਤਗੜੇ ਪਾਏ ਹੋਏ ਆ। ਲੱਤਾਂ ਲੁੱਤਾਂ, ਬਾਹਾਂ ਬੂਹਾਂ, ਜ਼ਿਆਦਾਤਰ ਇਹ ਰਸ਼ੀਅਨ ਆਉਂਦੇ ਇੱਥੇ। ਇੱਧਰ ਵੇਖੋ, ਇਹਨਾਂ ਨੇ ਨਾ ਆਪਦੇ ਵੀ ਇੱਥੇ ਬਿਜ਼ਨਸ ਕੀਤੇ ਹੋਏ ਆ ਗੋਰਿਆਂ ਨੇ। ਬਹੁਤ ਸਾਰੇ ਗੋਰਿਆਂ ਨੇ ਇੱਥੇ ਆਪਦੇ ਬਿਜ਼ਨਸ ਕਰ ਲਏ ਆ, ਜਿਹਦੇ ਕਰਕੇ ਹੁਣ ਇਹ ਪੂਰੀ ਸੈਟਿੰਗ ਹੋ ਚੁੱਕੀ ਇਹਨਾਂ ਦੀ। ਤੇ ਹੁਣ ਆ ਵੇਖੋ, ਆ ਜਿਵੇਂ ਦਾ ਆਹ ਆਪਾਂ ਵਿਊ ਵੇਖਦੇ ਪਏ ਨਾ, ਸੇਮ ਇਹੀ ਵਿਊ ਪੋਖਰਾ ਦੇ ਵਿੱਚ ਸੀ। ਪੋਖਰਾ ਦੇ ਵਿੱਚ ਵੀ ਬਹੁਤ, ਆਹ ਵੇਖੋ, ਕੱਪੜੇ ਕੁਪੜੇ ਨਹੀਂ ਪਾਉਂਦਾ, ਆਹ ਸੰਡ ਜਿਹਾ ਹੈਗਾ। ਸਾਰੀ ਮਾਰਕੀਟ ਤੁਹਾਨੂੰ ਦਿਖਾ ਦਿੰਦੇ ਆਪਾਂ ਸ਼ਾਮ ਦੀ। ਗ੍ਰੀਨ ਜੈਕਟ, ਵੱਖਰੇ ਵੱਖਰੇ ਇਹਨਾਂ ਨੇ ਆਪਦੇ ਪੱਬਾਂ ਦੇ ਨਾਮ ਰੱਖੇ ਹੋਏ ਆ। ਹੁਣ ਆਪਾਂ ਇੱਥੋਂ ਤਕਰੀਬਨ 10 ਕੁ 12 ਕਿਲੋਮੀਟਰ ਦੂਰ ਆਪਣੀ ਮੰਜ਼ਿਲ ਏ, ਉੱਥੇ ਜਾਵਾਂਗੇ ਕਰਾਂ। ਮਾਰਕੀਟ ਦੇ ਵਿੱਚ ਵੇਖੋ, ਕੱਪੜੇ ਬਹੁਤ ਸੋਹਣੇ ਆ, ਫੋਰਨ ਵਾਲੇ ਆ ਜ਼ਿਆਦਾਤਰ। ਪਰ ਆਪਾਂ ਟੀ-ਸ਼ਰਟ ਲੈਣੀ ਸੀ, ਟੀ-ਸ਼ਰਟ ਮਿਲੀ ਨਹੀਂ ਹੈਗੀ ਆਪਾਂ ਨੂੰ। ਇੱਥੇ ਸ਼ਰਟਾਂ ਜ਼ਿਆਦੀਆਂ ਨੇ। ਸ਼ਰਟਾਂ ਫਿਰ ਪਾ ਕੇ, ਸ਼ਰਟ ਪਾ ਕੇ ਨਾ ਥੋੜ੍ਹਾ ਜਿਹਾ ਕੰਫਰਟੇਬਲ ਘੱਟ ਰਹਿੰਦਾ ਹੈਗਾ। ਬਾਈ ਸ਼ੰਖ ਬਹੁਤ ਤਗੜਾ ਵਜਾਉਂਦਾ, ਚਲਾ ਵੀ। ਵਾਹ ਵਾਹ, ਆਹ ਮੰਦਰ ਦੇ ਟੱਲ ਖੜਕਾਉਣ ਵਾਲਾ ਵਜਾਤਾ।
हवा निकल जाते बजाने।
और एक बजा।
और एक।
ਹਾਂ, ਵਾਹ।
वाह वाह, आप तो बहुत अच्छा बजाते हो, क्या बात है। ਅੱਛਾ, ਕਹਿ ਨਹੀਂ ਸਕਦਾ ਵੀ ਆਪਾਂ ਇੰਡੀਆ ਦੇ ਵਿੱਚ ਘੁੰਮਦੇ ਪਏ ਆ। ਜੇ ਵੇਖਿਆ ਜਾਵੇ ਤੇ ਅੱਧਿਓਂ ਜ਼ਿਆਦੇ ਆਪਾਂ ਨੂੰ ਬਾਹਰ ਦੇ ਗੋਰੇ ਮਿਲਣਗੇ, ਕੋਈ ਪੁਰਤਗਾਲੀ ਹੈ, ਕੋਈ ਰਸ਼ੀਅਨ ਹੈ, ਕੋਈ ਮਤਲਬ ਸਾਰੀਆਂ ਕੰਟਰੀਆਂ ਚੋਂ ਮਿਕਸ ਹੀ ਆਉਂਦੇ ਆ। ਆ ਸਾਰੇ ਪੱਬ ਹੀ ਬਣੇ ਹੋਏ ਆ, ਇਹਨਾਂ ਵਾਸਤੇ ਸਪੈਸ਼ਲ ਬਣਾਏ ਹੋਏ ਆ। ਆਪਾਂ ਇਸੇ ਰੋਡ ਤੇ ਲੱਗੇ ਜਾਣਾ, ਸ਼ਾਮ ਦਾ ਆਪਾਂ ਤੁਹਾਨੂੰ ਵਿਊ ਸਾਰਾ ਵਿਖਾ ਦੇਣਾ। ਆਹ ਦੇਖੋ ਕਿੰਨੀਆਂ ਸੋਹਣੀਆਂ ਇਹਨਾਂ ਨੇ ਕੈਫੇ ਕਿੱਡੇ ਸੋਹਣੇ ਬਣਾਏ ਹੋਏ ਆ। ਕੋਕਮ ਕਰੀ। goa ਦਾ ਸ਼ਾਮ ਦਾ ਤੁਸੀਂ ਵਿਊ ਵੇਖ ਲਓ। ਆ ਵੱਡੇ ਵੱਡੇ ਕਰੂਜ਼ ਵਿੱਚ ਲਿਜਾ ਕੇ ਖੜੇ ਕੀਤੇ ਹੋਏ ਨੇ। ਇੱਕ ਆ, ਦੋ, ਕਾਫੀ ਸਾਰੇ ਕਰੂਜ਼ ਹੈਗੇ ਨੇ। ਇਹਦੇ ਵਿੱਚ ਕੀ ਹੁੰਦਾ ਕਿ ਜਿਨ੍ਹਾਂ ਨੇ ਸ਼ਾਮ ਦੀ ਪਾਰਟੀ ਕਰਨੀ ਹੁੰਦੀ, ਉਹ ਇਹਨਾਂ ਕਰੂਜ਼ਾਂ ਦੇ ਵਿੱਚ ਜਾ ਕੇ, ਆ ਸ਼ਿਪਾਂ ਲੈ ਕੇ ਜਾਂਦੀਆਂ ਨੇ, ਉੱਥੇ ਜਾ ਕੇ ਬਹਿ ਕੇ ਡੀਜੇ ਵਗੈਰਾ ਲੱਗਦੇ ਨੇ, ਪੱਬ ਬਣੇ ਹੋਏ ਆ। ਇੰਜੋਏ ਕਰਨ ਦਾ ਬਹੁਤ ਵਧੀਆ ਤਰੀਕਾ ਨੇ, ਵੱਖਰੇ ਵੱਖਰੇ ਤਰੀਕਿਆਂ ਨਾਲ ਇੰਜੋਏ ਕੀਤਾ ਜਾਂਦਾ। ਤੇ ਇਹ ਆ ਸ਼ਾਮ ਦਾ ਵਿਊ ਜਿਹੜਾ goa ਦਾ, ਜਿੱਥੇ ਆਪਾਂ ਰੁਕੇ ਆ। ਇੱਕ ਕਰੂਜ਼ ਇੱਧਰ ਬਹੁਤ ਵੱਡਾ ਜਾ ਰਿਹਾ ਹੈਗਾ, ਇਹ ਅੰਦਰ ਉਹ ਉੱਥੇ ਲਿਜਾ ਕੇ ਉਹਨੂੰ ਖਿਲਾਰ ਦੇਣਗੇ। ਇਹ ਸੀ goa ਦੀ ਲਾਈਫ ਦਾ ਅੱਜ ਦਾ ਆਪਣਾ vlog. ਉਮੀਦ ਕਰਦੇ ਹਾਂ ਤੁਹਾਨੂੰ vlog ਪਸੰਦ ਆਇਆ ਹੋਵੇਗਾ ਤੇ ਜੇ ਚੰਗਾ ਲੱਗਿਆ ਤੇ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਵਧੀਆ ਵਧੀਆ ਕਮੈਂਟ ਕਰਿਓ। ਮਿਲਦੇ ਹਾਂ ਫਿਰ ਕੱਲ ਨਵੇਂ ਹੋਰ vlog ਦੇ ਵਿੱਚ ਨਵੀਆਂ ਰਾਵਾਂ ਤੇ। ਬਾਕੀ ਕੋਸ਼ਿਸ਼ ਕਰਦੇ ਹਾਂ ਜੇ ਕੱਲ ਦਾ ਦਿਨ ਕਿਤੇ ਹੋ ਸਕਿਆ, ਕੋਈ ਸੈਟਿੰਗ ਹੋ ਗਈ ਤੇ ਫਿਰ ਆਪਾਂ ਜ਼ਰੂਰ ਰੁਕਾਂਗੇ, ਨਹੀਂ ਤੇ ਫਿਰ ਆਪਾਂ goa ਨੂੰ ਬਾਏ ਬਾਏ ਕਵਾਂਗੇ ਤੇ ਆਪਣਾ ਅੱਗੇ ਵਾਲਾ ਸਫ਼ਰ ਖਿੱਚਦੇ ਰਵਾਂਗੇ। ਮਿਲਦੇ ਹਾਂ ਫਿਰ ਕੱਲ ਨਵੀਂ ਵੀਡੀਓ ਦੇ ਵਿੱਚ। ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।